Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਧਾਰੀਵਾਲ ਕ੍ਰਿਕਟ ਕਲੱਬ ਵੱਲੋਂ ਵੂਲਨ ਮਿਲ ਗਰਾਊਂਡ ਵਿਖੇ ਕਰਵਾਏ ਜਾ ਰਹੇ ਕ੍ਰਿਕਟ ਟੂਰਨਾਮੈਂਟ ਦੇ ਦੌਰਾਨ ਸੈਮੀਫਾਈਨਲ ਬਟਾਲਾ ਤੇ ਗੁਰਦਾਸਪੁਰ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਇਸ ਮੈਚ ਦਾ ਉਦਘਾਟਨ ਪ੍ਰਸਿੱਧ ਸਮਾਜ ਸੇਵੀ ਦੇ ਨਗਰ ਕੌਂਸਲ ਦੀਨਾ ਨਗਰ ਦੇ ਵਾਈਸ ਪ੍ਰਧਾਨ ਅਤੇ ਮੈਂਬਰ ਕੌਮੀ ਲੋਕ ਅਦਾਲਤ ਬਾਬਾ ਪਰਵੀਨ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਜਿੱਥੇ ਪ੍ਰਬੰਧਕਾਂ ਦੀ ਟੂਰਨਾਮੈਂਟ ਦੇ ਆਯੋਜਨ ਲਈ ਅਲੱਗ ਕੀਤੀ, ਉੱਥੇ ਹੀ ਆਰਥਿਕ ਸਹਾਇਤਾ ਵੀ ਦਿੱਤੀ। ਉਹਨਾਂ ਨੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਬੇਹੱਦ ਖੁਸ਼ੀ ਹੈ ਕਿ ਨੌਜਵਾਨ ਇਸ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਭਾਗ ਲੈ ਰਹੇ ਹਨ। ਉਹਨਾਂ ਨੇ ਨੌਜਵਾਨਾਂ ਨੂੰ ਇਹ ਸੰਦੇਸ਼ ਦਿੱਤਾ ਕਿ ਨੌਜਵਾਨ ਨਸ਼ੇ ਤੋਂ ਦੂਰ ਰਹਿਣ ਦੇ ਲਈ ਖੇਡਾਂ ਦੇ ਨਾਲ ਜੁੜਨ। ਪ੍ਰਸਿੱਧ ਸਮਾਜ ਸੇਵੀ ਤੇ ਕ੍ਰਿਸਚਨ ਆਗੂ ਬੱਬਾ ਗਿੱਲ ਨੇ ਧਾਰੀਵਾਲ ਵਿੱਚ ਕ੍ਰਿਕਟ ਟੂਰਨਾਮੈਂਟ ਕਰਵਾਉਣ ਲਈ ਟੂਰਨਾਮੈਂਟ ਦੇ ਆਯੋਜਕਾਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਇਹ ਵਧੀਆ ਉਪਰਾਲਾ ਹੈ ਤੇ ਅਜਿਹੇ ਉਪਰਾਲੇ ਲਗਾਤਾਰ ਕੀਤੇ ਜਾਣੇ ਚਾਹੀਦੇ ਹਨ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਤੋ ਮੈਂ ਪ੍ਰਵੀਨ ਬਾਬਾ, ਵਾਈਸ ਪ੍ਰੈਜ਼ੀਡੈਂਟ ਮਿਊਨਿਸਪਲ ਕੌਂਸਲਰ ਦੀਨਾਨਗਰ, ਔਰ ਧਾਰੀਵਾਲ ਦੇ ਵਿੱਚ ਵੀ ਮੇਰਾ ਬਹੁਤ ਹੀ ਜ਼ਿਆਦਾ ਪਿਆਰ ਹੈ ਔਰ ਇਹ ਵੀ ਮੇਰੀ ਬਦੇਸਰੀ ਹੈ, ਕਿਉਂਕਿ ਇੱਥੇ ਦੇ ਜੀਵਾਂ ਨਾਲ ਮੇਰਾ ਬਹੁਤ ਹੀ ਪਿਆਰ ਹੈ। ਕਾਫੀ ਸਾਲਾਂ ਤੋਂ ਮੇਰਾ ਇੱਥੇ ਆਉਣਾ ਜਾਣਾ ਵਾ। ਸੋ ਅੱਜ ਮੈਨੂੰ ਸ਼ਹੀਦ ਭਗਤ ਸਿੰਘ ਕਲੱਬ ਨੇ ਇਨਵਾਈਟ ਕੀਤਾ, ਬੁਲਾਇਆ ਤੇ ਮੈਨੂੰ ਮਨ ਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਬੱਚਿਆਂ ਨੇ ਸਾਨੂੰ ਬੁਲਾਇਆ ਹੈ। ਔਰ ਮੈਂ ਤੇ ਵੈਸੇ ਹੀ ਅ, ਕੋਈ ਵੀ ਤਿਉਹਾਰ ਹੋਵੇ ਧਾਰੀਵਾਲ ਦੇ ਅੰਦਰ, ਕੋਈ ਵੀ ਆਨਾ ਐਨੀ ਫੈਸਟੀਵਲ ਹੋਵੇ, ਸੋ ਮੈਂ ਬੜੀ ਭੱਜਦੇ ਭੱਜਦੇ ਜਿਸ ਤਰ੍ਹਾਂ ਬੜੀਆਂ ਖੁਸ਼ੀਆਂ ਛਲਾਂਗਾਂ ਮਾਰ ਕੇ ਆਈਦਾ ਵਾ, ਰਾਮਲੀਲਾ ਦਿਨਾਂ ਦੇ ਵਿੱਚ ਵੀ ਔਰ ਵੱਡੇ ਦਿਨਾਂ ਦੇ ਵਿੱਚ ਵੀ। ਔਰ ਅੱਜ ਵੀ ਬੜੀ ਮਨ ਨੂੰ ਖੁਸ਼ੀ ਸੀ, ਬਲਕਿ ਮੈਂ ਪ੍ਰੋਗਰਾਮ ਤੇ ਸੀ, ਉੱਥੋਂ ਪ੍ਰੋਗਰਾਮ ਨੂੰ ਅ, ਛੱਡ ਕੇ ਤੇ ਆਪ ਜੀ ਵਾਸਤੇ ਫਟਾਫਟ ਪਹੁੰਚੇ ਹਾਂ, ਕਿਉਂਕਿ ਮੈਂ ਟਾਈਮ ਦਿੱਤਾ ਸੀਗਾ, ਪਰ ਮੈਂ ਕਿਹਾ ਸੀ ਥੋੜ੍ਹੀ ਲੇਟ ਹੋ ਜਾਵਾਂਗੇ, ਬਟ ਆਏ ਹਾਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਵਾ ਇਹ ਬੱਚਾ ਬੜਿਆ ਜਿਹੜਾ ਬੱਚਿਆਂ ਨੇ, ਨੌਜਵਾਨਾਂ ਨੇ ਉਪਰਾਲਾ ਕੀਤਾ ਹੈ ਖੇਡਾਂ ਦਾ, ਇਹ ਇੱਕ ਬਹੁਤ ਹੀ ਅੱਛਾ ਉਪਰਾਲਾ ਹੈ ਬੱਚਿਆਂ ਦਾ, ਨੌਜਵਾਨਾਂ ਦਾ, ਕਿਉਂਕਿ ਅੱਜ ਦੇ ਨੌਜਵਾਨ ਜਿਹੜੇ ਨੇ ਉਹ ਇਹ ਖੇਲ ਔਰ ਜੋ ਸਾਡੇ ਸੰਸਕ੍ਰਿਤੀ, ਜੋ ਪੰਜਾਬ ਦੀ ਸੰਸਕ੍ਰਿਤੀ ਹੈ, ਉਹਨੂੰ ਭੁੱਲਦੇ ਜਾ ਰਹੇ ਨੇ ਔਰ ਅੱਜ ਨਸ਼ਿਆਂ ਦੀ ਦੌੜ ਦੇ ਵਿੱਚ ਭੱਜੇ ਹੋਏ ਨੇ। ਸੋ ਇਹਨਾਂ ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਵਾ। ਨਸ਼ਾ ਜਿਹੜਾ ਵਾ ਜਵਾਨੀ ਗਰਕ ਕਰ ਰਿਹਾ ਔਰ ਸਾਡਾ ਪੰਜਾਬ ਜਿਹੜਾ ਵਾ ਉਹ ਖਾਲੀ ਹੁੰਦਾ ਜਾਂਦਾ ਨੌਜਵਾਨਾਂ ਤੋਂ, ਕਿਉਂਕਿ ਨੌਜਵਾਨ ਬਾਹਰ ਵਾਲੇ ਪਾਸੇ ਤੁਰਦੇ ਜਾਂਦੇ ਨੇ ਤੇ ਸਾਡਾ ਪੰਜਾਬ ਜਿਹੜਾ ਵਾ ਸਾਰਾ ਬਿਲਕੁਲ ਨੌਜਵਾਨਾਂ ਤੋਂ ਖਾਲੀ ਹੋ ਰਿਹਾ ਵਾ। ਬਾਕੀ ਬਾਹਰ ਦੇ ਲੋਕ ਜਿਹੜੇ ਨੇ ਆ ਕੇ ਯੂਪੀ ਤੋਂ, ਕੋਈ ਕਿੱਥੇ, ਕੋਈ ਕਿੱਥੇ ਹੈ, ਬਟ ਉਹ ਹੈ ਤੇ ਸਾਡੇ ਹਿੰਦੁਸਤਾਨੀ ਨੇ, ਪਰ ਉਹ ਸਾਡੇ ਦੂਜੇ ਲੋਕਾਂ ਇਲਾਕਿਆਂ ਵਿੱਚੋਂ ਆ ਕੇ ਸਾਡੇ ਪੰਜਾਬ ਦੇ ਵਿੱਚ ਆਪਣਾ ਵਾਸਾ ਕਰ ਰਹੇ ਨੇ। ਸੋ ਅਸੀਂ ਪੰਜਾਬੀਆਂ ਨੂੰ ਅਸੀਂ ਇਹੀ ਕਹਿੰਦੇ ਹਾਂ, ਬੱਚਿਆਂ ਨੂੰ ਇਹੀ ਕਹਿੰਦੇ ਹਾਂ ਕਿ ਆਪ ਬੱਚਿਓ ਸਭ ਨਸ਼ੇ ਨੂੰ ਛੱਡੋ ਔਰ ਇੱਥੇ ਹੀ ਪੜ੍ਹਾਈਆਂ ਕਰੋ ਔਰ ਇੱਥੇ ਹੀ ਮਿਹਨਤ ਕਰੋ ਔਰ ਇੱਥੇ ਹੀ ਪੰਜਾਬ ਨੂੰ ਫਿਰ ਦੁਬਾਰਾ ਸੁੰਦਰ ਬਣਾਓ, ਜੋ ਪੰਜ ਦਰਿਆਵਾਂ ਦਾ ਇੱਕ ਸਾਡਾ ਪੰਜਾਬ ਸੀਗਾ, ਇਹ ਨਸ਼ਿਆਂ ਦਾ ਦਰਿਆ ਬਣਿਆ ਹੋਇਆ। ਉਹ ਨਸ਼ਿਆਂ ਦਾ ਦਰਿਆ ਦਾ ਜਿਹੜਾ ਕਲੰਕ ਸਾਡੇ ਮੱਥੇ ਤੇ ਲੱਗ ਚੁੱਕਾ ਹੈ, ਤਾਂ ਇਸ ਪੰਜਾਬ ਤੋਂ ਅਸੀਂ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗੀ ਕਿ ਜਿਸ ਤਰ੍ਹਾਂ ਹੀ ਬੱਚੇ ਇੱਧਰ ਵੀ ਖੇਡਾਂ ਕਰਦੇ ਪਏ ਨੇ, ਅੱਜ ਕ੍ਰਿਕਟ ਦਾ ਮੈਚ ਕਰ ਰਹੇ ਨੇ, ਇਸੀ ਤਰੀਕੇ ਸਾਰੇ ਪਾਸੇ ਬੱਚੇ ਇਹੀ ਖੇਡਾਂ ਦੇ ਵਿੱਚ ਆਪਣਾ ਰੁਝਾਨ ਬਣਾਉਣ ਔਰ ਆਪਣਾ ਪੰਜਾਬ ਦਾ ਨਾਮ ਉੱਚਾ ਕਰਨ ਔਰ।
ਟੂਰਨਾਮੈਂਟ ਕਰਾ ਜਾ ਰਹੀ ਆ। ਇਹਦੇ ਵਿੱਚ ਅੱਜ ਸਾਡੇ ਬਾਬਾ ਪ੍ਰਵੀਨ ਜੀ, ਜੋ ਕਿ ਸਮਾਜ ਸੇਵਕ ਵੀ ਨੇ ਔਰ ਦੀਨਾਨਗਰ ਤੋਂ ਵਾਈਸ ਪ੍ਰੈਜ਼ੀਡੈਂਟ ਵੀ ਨੇ, ਇਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਨਾ, ਕਿਉਂਕਿ ਇਹਨਾਂ ਸ਼ਖਸੀਅਤਾਂ ਦੇ ਬਦੌਲਤ ਅੱਜ ਵੀ ਸਾਡੇ ਨੌਜਵਾਨ ਖੇਡ ਪ੍ਰਤੀ ਊਰਜਾ ਰੱਖਦੇ ਨੇ। ਕਿਉਂਕਿ ਕੱਲ੍ਹ ਵੀ ਮੈਂ ਇੱਥੇ ਪਹੁੰਚਿਆ ਸਾਂ, ਉਹ ਦੇਖਿਆ ਸੀ ਵੀ ਇੰਨੇ ਪਿੰਡਾਂ ਦੇ ਨੌਜਵਾਨ ਇਕੱਠੇ ਹੋਏ ਆ ਔਰ ਨਸ਼ੇ ਤੋਂ ਦੂਰ ਰਹਿਣ ਦੀ ਹਰ ਵਾਰੀ ਹਦਾਇਤ ਦਿੱਤੀ ਜਾਂਦੀ ਆ। ਜਿਵੇਂ ਕਿ ਸਾਡੇ ਐਸਐਸਪੀ ਸਾਹਿਬ ਗੁਰਦਾਸਪੁਰੋਂ ਵੀ ਮੈਂ ਕਈ ਵਾਰੀ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਕੈਂਪ ਲਗਾਉਣ ਦਾ ਵੀ। ਇਸ ਕਰਕੇ ਅਸੀਂ ਕੋਈ ਵੀ ਜਦੋਂ ਵੀ ਕੋਈ ਕਲੱਬ ਟੂਰਨਾਮੈਂਟ ਕਰਾਉਂਦੀ ਆ, ਅਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਤੇ ਸਾਰੇ ਸਮਾਜ ਨੂੰ ਚਾਹੀਦਾ ਆ ਵੀ ਇਹਨਾਂ ਦਾ ਸਹਿਯੋਗ ਕਰਨਾ।